ਜਿਸ ਸਮੇ ਸਾਡੇ ਨੌਜਵਾਨ ਸ਼ੁਭ ਕਰਨ ਦੀ ਸ਼ਹਾਦਤ ਹੋਈ। ਔਰ ਉਹ ਵੀ ਉਸ ਹਾਲਾਤ ਚ ਹੋਈ ਜਦੋਂ ਸਾਡੇ ਨੌਜਵਾਨ ਦੇ ਜਿਹੜੀ ਗੋਲੀ ਲੱਗਦੀ ਹੈ ਉਹ ਬੈਕ ਸਾਈਡ ਤੋਂ ਇੱਥੋਂ ਲੱਗਦੀ ਹੈ ਜੇ ਇੱਥੋਂ ਲੱਗਦੀ ਹੈ ਤੇ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਸਾਡੇ ਨੌਜਵਾਨ ਹਮਲਾਵਰ ਨਹੀਂ ਸਨ ਉਹ ਵਾਪਸ ਨੂੰ ਪਿੱਛੇ ਨੂੰ ਆ ਰਹੇ ਐ ਤੇ ਪਿੱਛੇ ਨੂੰ ਆਉਂਦਿਆਂ ਦੇ ਗੋਲੀ ਮਾਰੀ ਗਈ ਹੈ। ਔਰ ਉਹਦੀ ਅਸੀਂ ਬੜੇ ਯਤਨਸ਼ੀਲ ਸੀਗੇ ਕਿ ਐਫਆਈਆਰ ਲੌਜ਼ ਹੋਵੇ ਉਹ ਸਾਡੇ ਨੌਜਵਾਨ ਨੂੰ ਸ਼ਹੀਦ ਦਾ ਦਰਜਾ ਮਿਲੇ ਉਸ ਵੇਲੇ ਸਰਕਾਰ ਨੇ ਇੱਕ ਵਾਰੀ ਇਹ ਗੱਲ ਮੰਨ ਲਈ ਕਿ ਅਸੀਂ ਸ਼ਹੀਦ ਦਾ ਦਰਜਾ ਵੀ ਦਿੰਨੇ ਆ ਅਸੀਂ 1 ਲੱਖ ਰੁਪਏ ਦੀ ਪਰਿਵਾਰ ਨੂੰ ਉਹਦੇ ਫਾਦਰ ਸਾਹਿਬ ਨੂੰ ਆਰਥਿਕ ਮਦਦ 1 ਕਰੋੜ ਰੁਪਏ ਦੀ ਸੌਰੀ ਮਦਦ ਦੇਣੀ ਵੀ ਮੰਨ ਲਈ ਤੇ ਇੱਕ ਸ਼ੁਭਕਰਮ ਦੀ ਛੋਟੀ ਭੈਣ ਬੇਟੀ ਗੁਰਪ੍ਰੀਤ ਕੌਰ ਨੂੰ ਸਰਕਾਰੀ ਨੌਕਰੀ ਦੇਣੀ ਵੀ ਮੰਨ ਲਈ ਲੇਕਿਨ ਦੁੱਖ ਦੀ ਗੱਲ ਇਹ ਸੀ ਕਿ ਉਹਦੋਂ ਤੋਂ ਲੈ ਕੇ 21 ਫਰਵਰੀ ਤੋਂ ਲੈ ਕੇ ਅੱਜ ਤੱਕ ਸਾਡੀ ਸਰਕਾਰ ਨੇ ਜਿਸ ਤਰ੍ਹਾਂ ਦੀ ਇੱਕ ਤਰ੍ਹਾਂ ਦੀ ਅਸੀਂ ਕਹਾਂਗੇ ਕਿ ਟਾਲ ਮਟਾਲ ਵਰਗੀ ਨੀਤੀ ਸੀ ਕਿਉਂਕਿ ਅਸੀਂ ਟਾਲ ਮਟਾਲ ਇਸ ਲਈ ਕਹਿ ਰਹੇ ਹਾਂ ਕਿ ਸ਼ੁਭ ਕਰਨ ਦੀ ਸ਼ਹਾਦਤ 21 ਨੂੰ ਹੁੰਦੀ ਹੈ 22 ਤਰੀਕ ਨੂੰ ਸਰਕਾਰ ਦੇ ਅਨਾਉਂਸਮੈਂਟ ਆ ਜਾਂਦੀ ਹੈ ਤੇ 22 ਤਰੀਕ ਤੋਂ ਲੈ ਕੇ 22 ਫਰਵਰੀ ਤੋਂ ਲੈ ਕੇ 16 ਮਾਰਚ ਨੂੰ ਜਾ ਕੇ ਕੋਡ ਆਫ ਕੰਡਕਟ ਲੱਗਦਾ ਹੈ ਔਰ ਉਹ ਇੰਨਾ ਟਾਈਮ ਜਿਹੜਾ ਸਰਕਾਰ ਨੇ ਲਾਇਆ ਮੈਂ ਕਹੂੰਗਾ ਇਹ ਟਾਲਮਟੋਲ ਦੀ ਰੀਤੀ ਸੀ ਬਾਅਦ ਵਿੱਚ ਕੋਡ ਆਫ ਕੰਡਕਟ ਦਾ ਬਹਾਨਾ ਬਣ ਗਿਆ ਤਾਂ ਉਸ ਤੋਂ ਬਾਅਦ ਸਾਨੂੰ ਮਜਬੂਰ ਹੋ ਕੇ ਐਲਾਨ ਕਰਨਾ ਪਿਆ ਫਾਰਮਾਂ ਨੂੰ ਕਿ ਅਸੀਂ 12 ਜੁਲਾਈ ਨੂੰ अपना ਮਠੰਡਾ ਦੇ ਅੰਦਰ ਡਿਪਟੀ ਕਮਿਸ਼ਨਰ ਦਾ ਦਫਤਰ ਦਾ ਘਰਾਓ ਐਸਐਸਪੀ ਦੇ ਦਫਤਰ ਦਾ ਘਰਾਓ ਕਰਾਂਗੇ ਔਰ ਉਨੀ ਦੇਰ ਤੱਕ ਰੱਖਾਂਗੇ ਜਿੰਨੀ ਦੇਰ ਤੱਕ ਸਾਡੀ ਬੇਟੀ ਦਾ ਅਪਾਇਟਮੈਂਟ ਲੈਟਰ ਨਹੀਂ ਮਿਲ ਜਾਂਦਾ ਤੇ ਸਾਡੇ ਵੀਰ ਨੂੰ ਜਿਨ੍ਹਾਂ ਦਾ ਸਰਦਾਰ ਚਰਨ ਸਿੰਘ ਹੋਰੇ ਜਿਨ੍ਹਾਂ ਨੇ ਆਪਦੇ ਪੁੱਤਰ ਦੀ ਜਾਨ ਗਵਾਈ ਆ ਇਸ ਮੋਰਚੇ ਦੇ ਵਿੱਚ ਬਹੁਤ ਕੀਮਤ ਅਦਾ ਕੀਤੀ ਆ ਉਹਨਾਂ ਬੰਦਾ ਇਨਸਾਫ ਨਹੀਂ ਮਿਲ ਜਾਂਦਾ ਤੋਂ ਉਹਦੇ ਤੋਂ ਰਾਤ ਲੇਟ ਨਾਈਟ ਮੈਨੂੰ ਮੈਸੇਜ ਆਇਆ ਪ੍ਰਸ਼ਾਸਨ ਵੱਲੋਂ ਅਧਿਕਾਰੀਆਂ ਵੱਲੋਂ ਕਿ ਜੀ ਅਸੀਂ ਬੈਠ ਕੇ ਗੱਲਬਾਤ ਕਰਨੀ ਚਾਹੁੰਨੇ ਆ ਤਾਂ ਸਾਰੇ ਵੀਰਾਂ ਨਾਲ ਗੱਲਬਾਤ ਕੀਤੀ ਕਿ ਅਧਿਕਾਰੀ ਆਪਣੇ ਨਾਲ ਸਰਕਾਰ ਆਪਣੇ ਨਾਲ ਬੈਠਣਾ ਚਾਹੁੰਦੀ ਹੈ ਸੀਮ ਸਿੰਘ ਸਾਹਿਬ ਬੈਠਣਾ ਚਾਹੁੰਦੇ ਨੇ ਤੋਂ ਅਸੀਂ ਅੱਜ ਸደንਲੀ ਉਹ ਇੱਕ ਮੀਟਿੰਗ ਵਿੱਚ ਨਿਕਲੀ ਸੀ ਇਹਦੇ ਵਿੱਚੋਂ ਤੁਹਾਨੂੰ ਸਾਰਿਆਂ ਨੂੰ ਵੀ ਅਸੀਂ ਮੈਸੇਜ ਇਸੇ ਕਰਕੇ ਨਹੀਂ ਦੇ ਸਕੇ ਤੋਂ ਉਸ ਮੀਟਿੰਗ ਦੇ ਵਿੱਚ ਅੱਜ ਮੀਟਿੰਗ ਕਰਕੇ ਆਏ ਆ ਮੀਟਿੰਗ ਦੇ ਵਿੱਚੋਂ ਇਹ ਰਿਜ਼ਲਟ ਆਇਆ ਹੈ ਕਿ ਉਹਨਾਂ ਨੇ ਸਾਡੀ ਇਸ ਬੇਟੀ ਨੂੰ ਅਪਾਇੰਟਮੈਂਟ ਲੈਟਰ ਦਿੱਤਾ ਹੈ ਇਹ ਅਪਾਇੰਟਮੈਂਟ ਲੈਟਰ ਹੈ ਜਿਹੜਾ ਇਸ ਹਾਂ ਇਹਰਾ ਮੋੜ ਨੂੰ ਅਪਾਇੰਟਮੈਂਟ ਲੈਟਰ ਦਿੱਤਾ ਉਹਦੇ ਨਾਲ ਹੀ ਉਹਨਾਂ ਦੇ ਫਾਦਰ ਸਾਹਿਬ ਨੂੰ 1 ਕਰੋੜ ਰੁਪਏ ਦੀ ਜਿਹੜੀ مالی ਸਹਾਇਤਾ ਸੀ ਉਹ ਅਤੇ ਉਹਨਾਂ ਨੇ ਸਾਡੇ ਦੋਨਾਂ ਫੋਰਮਾਂ ਦੀ ਹਾਜ਼ਰੀ ਚ ਸਾਡੇ ਵੱਲੋਂ ਅਸੀਂ ਆਏ ਸੀ ਇਧਰੋਂ ਦੂਸਰੇ ਫੋਰਮਾਂ ਕੇਐਮਐਮ ਵੱਲੋਂ ਮਨਜੀਤ ਰਾਏ ਜੀ ਹੋਰੀ ਮਨਜੀਤ ਕੁਮਾਰ ਮਨਜੀਤ ਕੁਮਾਰਾ ਜੀ ਇਹ ਆਗੂ ਸੀ ਔਰ ਸਾਰਿਆਂ ਦੇ ਨਾਲ ਬੈਠ ਕੇ ਸਾਜੀ ਮੀਟਿੰਗ ਹੋਈ ਆ ਹਰਿਆਣੇ ਤੋਂ ਸਾਡੇ ਲਖਵਿੰਦਰ ਜੀ ਸੀਗੇ ਅਨੀਸ਼ ਖਟਕੜ ਹੋਰੀ ਸੀ ਉਸੇ ਤਰੀਕੇ ਦੇ ਨਾਲ ਉਸ ਤਰੀਕੇ ਦੇ ਨਾਲ ਫੋਰਮਾਂ ਸੰਧਾ ਔਰ ਇਕੱਠਾ ਹੋ ਕੇ ਲੜ ਰਿਆ ਸੀ ਉਸੇ ਤਰੀਕੇ ਦੇ ਨਾਲ ਸਾਰਿਆਂ ਦੀ ਸਾਜੀ ਮੀਟਿੰਗ ਹੋਈ ਆ ਸਾਰਿਆਂ ਦੀਆਂ ਸੰਧੀਆਂ ਐਪੀਸ ਦੇ ਨਾਲ ਸਾਰਿਆਂ ਦੇ ਸਾਂਝੇ ਯਤਨਾਂ ਦੇ ਨਾਲ ਅਸੀਂ ਇਸ ਕੰਮ ਨੂੰ ਸਿਰੇ ਚੜਾਉਣ ਦੇ ਵਿੱਚ ਸਫਲ ਹੋਇਆ ਐ ਨਾਲ ਅਗਲੀ ਗੱਲ ਇਹ ਦੱਸ ਤੁਰੇ ਕਿ ਮੁੱਖ ਮੰਤਰੀ ਜੀ ਦੇ ਕੋਲ ਇਹ ਅੱਜ ਫਿਰ ਕਹਾਇਆ ਹੈ ਕਿ ਆ ਜਿਹੜਾ ਅੱਗੇ ਸੈਸ਼ਨ ਆਏਗਾ ਉਸ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਅਸੀਂ ਮਤਾ ਲਿਆ ਕੇ ਮਤਾ ਪਾਸ ਕਰ ਦਿਆਂਗੇ ਕਿ ਇਹਨੂੰ ਅਸੀਂ ਸ਼ਹੀਦ ਦਾ ਦਰਜਾ ਦਿੰਨੇ ਆ ਸਾਡੇ ਨੌਜਵਾਨ ਸ਼ੁਭ ਕਰਨ ਇਹ ਅੱਜ ਮੰਨ ਲਿਆ ਨਾਲ ਅਗਲੀ ਗੱਲ ਇਹ ਮੰਨੀ ਆ ਕਿ ਉਸ ਪਿੰਡ ਦੀ ਮੰਗ ਸੀ ਵੀ ਕਿ ਸ਼ੁਭ ਕਰਨ ਦੇ ਨਾਂ ਤੇ ਪਿੰਡ ਦੇ ਅੰਦਰ ਇੱਕ ਸਟੇਡੀਅਮ ਬਣੇ ਉਹ ਵੀ ਸਰਕਾਰ ਨੇ ਯੱਸ ਕੀਤਾ ਨਾਲ ਕਿਸੀ ਵੀ ਕਿ ਸ਼ੁਭ ਕਰਨ ਦਾ ਪਰਿਵਾਰ ਜਿੱਥੇ ਸ਼ੁਭ ਕਰਨ ਖੇਡਿਆ ਜਿੱਥੇ ਸ਼ੁਭ ਕਰਨ ਨੇ ਜਨਮ ਲਿਆ ਜਿਹੜਾ ਉਹਦਾ ਘਰ ਹੈ ਉਹਦੇ ਘਰ ਤੱਕ ਇੱਕ ਰੋੜ ਪੱਕੀ ਕਰਨ ਦੀ ਕਰਕੇ ਦੇਣੀ ਉਹ ਵੀ ਸਰਕਾਰ ਨੇ ਮੰਨ ਲਈ ਕਿ ਅਸੀਂ ਉਹਨਾਂ ਦੇ ਘਰ ਤੱਕ ਦੀ ਜਿਹੜੀ ਸੜਕਾ ਹੈ ਉਹ ਬਣਾਵਾਂਗੇ ਅਗਲੀ ਗੱਲ ਸਾਡੇ ਇੱਕ ਪਿੰਡ ਦੀ ਇਹ ਵੀ ਡਿਮਾਂਡ ਸੀਗੀ ਕਿ ਪਿੰਡ ਦੇ ਅੰਦਰ ਆ ਹਾਈ ਸਕੂਲ ਹੈ ਉਸ ਹਾਈ ਸਕੂਲ ਨੂੰ ਅਪਗ੍ਰੇਡ ਕਰਕੇ ਪਲੱਸ 2 ਦਾ ਕੀ ਕੀਤਾ ਜਾਏ ਤੇ ਨਾਲ ਦੇ ਨਾਲ ਉਹਦਾ ਨਾਮ ਸ਼ੁਭ ਕਰਨ ਦੇ ਨਾਮ ਤੇ ਕੀਤਾ ਜਾਏ ਜਿਹੜੀ ਰੋਡ ਦਾ ਨਾਮ ਵੀ ਸ਼ੁਭ ਕਰਨ ਦੇ ਨਾਮ ਤੇ ਰੱਖਣਾ ਹੈ ਰੋਡ ਦਾ ਨਾਮ ਸ਼ੁਭ ਕਰਨ ਦੇ ਨਾਮ ਤੇ ਮੇਰੇ ਖਿਆਲ ਰੋਡ ਵਾਲੇ ਸਾਡੀ ਅਜੇ ਕੋਈ ਏਜੀ ਗੱਲ ਨਹੀਂ ਸਿਰਫ ਰੋਡ ਬਣਾਉਂਦੀ ਗੱਲ ਹੋਈ ਆ ਤਾਂ ਇੰਨੀ ਕੁ ਗੱਲ ਹੋਈ ਆ ਬਾਕੀ ਗੱਲਬਾਤ ਤੁਹਾਡੇ ਨਾਲ ਮਨਜੀਤ ਰਾਜ ਜੀ ਦੱਸਣਗੇ ਮਨਜੀਤ ਜੀ ਸਾਥੀਓ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਧੰਨਵਾਦ ਤੁਸੀਂ ਸਾਡੇ ਸ਼ੋਅ ਤੇ ਜੀ ਸੱਦੇ ਤੇ ਪਹੁੰਚੇ ਹੋ ਕਿਉਂਕਿ ਅੱਜ ਬੜੇ ਸ਼ਾਰਟ ਨੋਟਿਸ ਦੀ ਜਿਹੜੀ ਮੀਟਿੰਗ ਸੀ ਜਿਵੇਂ ਢੱਲੇਵਾਲ ਸਾਹਿਬ ਨੇ ਦੱਸਿਆ ਕਿ ਇਹ ਮੀਟਿੰਗ ਜਿਹੜੀ ਹੈ ਬੜੀ ਦੇਰ ਬਾਅਦ ਸਰਕਾਰ ਨੇ ਬੁਲਾਈ ਉਹ ਇਸ ਕਰਕੇ ਬੁਲਾਈ ਮੈਂ ਇਹ ਜਰੂਰ ਦੱਸਣਾ ਚਾਹਾਂਗਾ ਕਿ ਕਿਸਾਨਾਂ ਨੂੰ ਹਮੇਸ਼ਾ ਇਹ ਕਹਿ ਕੇ ਬਦਨਾਮ ਕੀਤਾ ਜਾਂਦਾ ਕਿ ਇਹ ਧਰਨੇ ਮੁਜ਼ਾਰੇ ਕਰਦੇ ਆ ਆਦੀ ਹੋ ਗਏ ਨੇ ਇਹ ਵੇਲੜ ਨੇ ਤੇ ਹੁਣ ਤੁਸੀਂ ਵੇਖੋ ਕਿ ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਹੈ ਕਿ 1 ਕਰੋੜ ਰੁਪਈਆ ਤੇ ਗੁਰਪ੍ਰੀਤ ਭੈਣ ਨੂੰ ਨੌਕਰੀ ਇਹ ਸਰਕਾਰ ਨੇ ਜੋ ਅਨਾਉਂਸ ਕੀਤਾ ਸੀ ਉਹ ਚ ਕਾਫੀ ਸਮਾਂ ਨੰਗੜ ਤੋਂ ਬਾਅਦ ਜਦੋਂ ਅਸੀਂ ਧਾਰਨਾ ਅਨਾਉਂਸ ਕੀਤਾ ਤੇ ਸਰਕਾਰ ਦੇ ਫੇਰ ਜਾ ਕੇ ਜੋ ਸਰਕੀਆਂ ਹੈ ਤੇ ਫੇਰ ਸਰਕਾਰ ਇਸ ਗੱਲ ਤੇ ਆਈ ਹੈ ਕਿ ਸਰਕਾਰ ਨੇ ਅੱਜ ਬੁਲਾਇਆ ਔਰ ਉਹ ਜਿਹੜਾ ਚੈੱਕ ਦਿੱਤਾ ਹੈ ਸ਼ੋ ਜਿਵੇਂ ਡੱਲੇਵਾਲ ਸਾਹਿਬ ਨੇ ਦੱਸਿਆ ਹੈ ਕਿ ਫੇਰ ਅਸੀਂ ਜਿਹੜੀਆਂ ਜਿਹੜੀਆਂ ਡਿਮਾਂਡਸ ਰੱਖੀਆਂ ਸੀ ਦੋਨੋਂ ਮੋਰਚਿਆਂ ਵੱਲੋਂ ਉਹ ਚੈੱਕ ਤੇ ਜਿਹੜੀ ਨੌਕਰੀ ਉਹ ਤਾਂ ਦੇ ਦਿੱਤੀ ਹੈ ਪਰ ਅਸੀਂ ਚਾਹੁੰਦੇ ਸੀ ਆ ਕਿ ਹਮੇਸ਼ਾ ਵਾਸਤੇ ਜੋ ਸ਼ਹੀਦ ਦਾ ਦਰਜਾ ਮਿਲਦਾ ਉਹ ਜਿਵੇਂ ਸ਼ਹੀਦਾਂ ਦਾ ਨਾਮ ਰਹਿੰਦਾ ਤੇ ਅਸੀਂ ਬੇਨਤੀ ਕੀਤੀ ਸੀ ਵੀ ਜਿਹੜਾ ਸਟੇਡੀਅਮ ਹੈ ਉੱਥੇ ਬਣੇ ਔਰ ਉਹ ਸ਼ੁਭ ਕਰਨ ਦੇ ਨਾਂ ਤੇ ਬਣੇ ਤੇ ਉਹ ਵੀ ਸਰਕਾਰ ਨੇ ਮੰਨ ਲਿਆ ਜਿਹੜਾ ਸਕੂਲ ਅਪਗ੍ਰੇਡ ਹੋਣਾ ਹੈ ਉਹਦੇ ਵਾਸਤੇ ਵੀ ਸਰਕਾਰ ਨੇ ਮੰਨ ਲਿਆ ਔਰ ਉਹਨਾਂ ਦੇ ਘਰ ਨੂੰ ਜਿਹੜਾ ਰਸਤਾ ਜਾਂਦਾ ਹੈ ਉਹ ਵੀ ਪੱਕਾ ਕਰਨਾ ਸਰਕਾਰ ਨੇ ਮੰਨ ਲਿਆ। ਸੋ ਮੈਂ ਜਾਦਾ ਸਮਾਂ ਨਾ ਲੈਂਦਾ ਹੋਇਆ ਮੈਂ ਤੇ ਇਹੀ ਕਹਾਂਗਾ ਕਿ ਸਰਕਾਰ ਦੇ ਕੋਲੋਂ ਜੇਕਰ ਕੋਈ ਚੀਜ਼ ਲੈਣੀ ਵੀ ਹੈ ਅਨਾਉਂਸਮੈਂਟ ਕੀਤੀ ਹੋਈ ਹੈ ਤੇ ਫੇਰ ਵੀ ਕਿਸਾਨਾਂ ਨੂੰ ਐਜੀਟੇਸ਼ਨ ਦਾ ਸੱਦਾ ਹੀ ਦੇਣਾ ਪੈਂਦਾ ਹੈ। ਪਰ ਮੈਂ ਕਹਾਂਗਾ ਤੁਹਾਡੀ ਲੋਕਾਂ ਦੀ ਤਾਕਤ ਹੈ ਜਿਹਦੀ ਬਦੌਲਤ ਅੱਜ ਅਸੀਂ ਸ਼ੋਕਰਨ ਵੀਰ ਤਾਂ ਨਹੀਂ ਲੁਟਾ ਸਕਦੇ ਉਸ ਪਰਿਵਾਰ ਦਾ ਉਹ ਬੱਚਾ ਨਹੀਂ ਲੁਟਾ ਸਕਦੇ ਉਸ ਪਰਿਵਾਰ ਦਾ ਦੁੱਖ ਜਿਹੜਾ ਉਹ ਸਾਂਝਾ ਕਰਨ ਚ ਅਸੀਂ ਕੰਦੇ ਨਾਲ ਕੰਦਾ ਲਾ ਕੇ ਦੋਨੇ ਪਰਵਾਹਾਂ ਖੜੀਆਂ ਨੇ ਔਰ ਇਹ ਵੀ ਗੱਲ ਆਖੀ ਗਈ ਹੈ ਸੀਐਮ ਸਾਹਿਬ ਵੱਲੋਂ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਮੁਸ਼ਕਲਾਂ ਇਸ ਪਰਿਵਾਰ ਨੂੰ ਆਉਂਦੀਆਂ ਤੇ ਉਹ ਜਥੇਬੰਦੀਆਂ ਨੂੰ ਨਾਲ ਲੈ ਕੇ ਮੈਨੂੰ ਮਿਲ ਸਕਦੀਆਂ ਨੇ ਸੋ ਇਹ ਤੁਹਾਡਾ ਦਬਾਅ ਹੈ ਜਥੇਬੰਦੀਆਂ ਦਾ ਐਜੀਟੇਸ਼ਨ ਦਾ ਤਾਂ یوں ਇਹ ਸਫਲ ਹੋ ਸਕਿਆ ਸੋ ਅੱਜ ਇਹ ਜਿਹੜਾ ਇਸ ਪਰਿਵਾਰ ਨੂੰ ਥੋੜੀ ਜਿਹੀ ਰੀਲੀਫ ਆਪਾਂ ਇਹ ਨਹੀਂ ਕਹਿ ਸਕਦੇ ਕਿ ਸ਼ੁਕ ਕਰਨ ਦੀ ਬਾਤਸ਼ੀ ਇਹਦੇ ਨਾਲ ਹੋ ਜਾਏਗੀ ਕਿਸੇ ਮਾਂ ਦਾ ਪੁੱਤ ਕਿਸੇ ਭੈਣ ਦਾ ਭਾਈ ਕਿਸੇ ਪਿਓ ਦਾ ਪੁੱਤਰ ਨਹੀਂ ਲੋਟਾ ਸਕਦੇ ਇਹਨਾਂ ਚੀਜ਼ਾਂ ਦੇ ਨਾਲ ਪਰ ਇੱਕ ਪਰਿਵਾਰ ਦਾ ਜਿਹੜਾ ਦੁੱਖ ਸਾਂਝਾ ਕਰਨਾ ਥੋੜਾ ਭਾਰ ਵਧਾਉਣਾ ਉਹਦੇ ਵਿੱਚ ਜਿੱਥੇ ਬੰਨੀਆਂ ਸਫਲ ਹੋਈਆਂ ਸੋ ਇਨੀਕ ਬੇਨਤੀ ਮੈਂ ਕਰਾਂਗਾ ਉਹਨਾਂ ਕਿ ਬੇਨਤੀ ਜਿਹੜੀ ਮੈਂ ਡਿਲੀਹਟ ਸਾਹਿਬ ਨੂੰ ਕਹਾਂਗਾ ਵੀ ਪੱਤਰਕਾਰ ਸਾਥੀਓ ਅੱਜ ਸ਼ੁਭ ਕਰਨ ਨੂੰ ਜੋ ਸ਼ਹੀਦ ਹੋਇਆ ਸੀ ਉਹਦੇ ਪਰਿਵਾਰ ਨੂੰ ਥੋੜਾ ਬਹੁਤ ਤਰਾਹਤ ਮਿਲੀ ਹੈ ਲੇਕਿਨ ਜਿਸ ਤਰਫ਼ ਤੋਂ ਗੋਲੀ ਚੱਲੀ ਸੀ ਹਰਿਆਣਾ ਦੀ ਭਾਜ ਭਾਜ ਸਰਕਾਰ ਵੱਲੋਂ ਹਰਿਆਣੇ ਦੀ ਪੁਲਿਸ ਵੱਲੋਂ ਚਲਾਈ ਗਈ ਸੀ ਇੱਕ ਤਰਫ਼ ਤੇ ਚਲੋ ਦੇਰ ਆਏ ਦਰਸਤ ਆਏ ਪੰਜਾਬ ਦੀ ਸਰਕਾਰ ਨੇ ਮਾਨ ਸਰਕਾਰ ਨੇ ਸਾਡੇ ਪਰਿਵਾਰ ਨੂੰ ਬੱਚੀ ਨੂੰ ਨੌਕਰੀ ਦਿੱਤੀ ਹੈ ਤੇ ਸ਼ਹੀਦ ਦਾ ਦਰਜਾ ਦਿੱਤਾ ਜਿਹੜੀਆਂ ਹੋਰ ਮੰਗਾ ਸੀ ਪਿੰਡ ਵਾਸਤੇ ਉਹ ਵੀ ਕੀਤੀਆਂ ਨੇ ਦੂਜੀ ਤਰਫ਼ ਸਾਡੇ ਹਰਿਆਣਾ ਦੇ ਵਿੱਚ ਅਜੇ ਵੀ ਇੱਕ ਸਾਥੀ ਜੇਲ੍ਹ ਦੇ ਅੰਦਰ ਹੈ ਜਿਸ ਦੇ ਵਿੱਚ ਨਵਦੀਪ ਜਲਵੇੜਾ ਜਿਹੜਾ ਹੈ ਉਹ ਜੇਲ੍ਹ ਚ ਹੈ ਉਸ ਵਾਸਤੇ ਅਸੀਂ ਪ੍ਰੋਗਰਾਮ ਵੀ ਦੇ ਰੱਖਿਆ 17 ਤੇ 18 ਤਰੀਕ ਦਾ ਅੰਮ੍ਰਾਲਾ ਡੀਐਸਪੀ ਦਫ਼ਤਰ ਤੇ ਭਰਾਉ ਦਾ ਦੇ ਰੱਖਿਆ ਦੇਖੋ ਇੱਕ ਤਰਫ ਇਸ ਸਮਝਣ ਦੀ ਗੱਲ ਹੈ ਤੁਹਾਡੇ ਜਨਤਕ ਤੱਕ ਪਹੁੰਚਾਉਣ ਦੀ ਵੀ ਗੱਲ ਹੈ ਜਿਸ ਤਰ੍ਹਾਂ ਗੋਲੀਆਂ ਚੱਲੀਆਂ ਜਿਨ੍ਹਾਂ ਗੋਲੀਆਂ ਦੇ ਨਾਲ ਸੁਖਤਮ ਸਿੰਘ ਸ਼ਹੀਦ ਹੋਇਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੇ ਸਾਡੇ ਹੀ ਸਾਥੀਆਂ ਨੂੰ ਫੜ ਕੇ ਅੰਦਰ ਕਰ ਰੱਖਿਆ ਸਾਡੇ ਨਾਲ ਅਨੀਸ਼ ਕਟਕੜ ਵੀ ਆਇਆ ਹੋਇਆ ਹੈ ਜਿਹੜਾ ਕਿ ਲੰਬਾ ਸਮਾਂ ਜੇਲ੍ਹ ਚ ਰਿਹਾ ਜਿਹੜਾ 35 ਦਿਨ ਤੱਕ ਭੁਖੜ ਹੜਤਾਲ 'ਚ ਰਿਹਾ ਤੇ ਅੱਜ ਬਹੁਤ ਸਰੀਰ ਕਮਜ਼ੋਰ ਹੈ ਫਿਰ ਵੀ ਉਸ ਇੱਥੇ ਸਾਡੀ ਮੀਟਿੰਗ 'ਤੇ ਪਹੁੰਚਿਆ ਹੋਇਆ ਤੇ ਅਸੀਂ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਸਾਡੀ ਹਰਿਆਣਾ ਦੀ ਸਰਕਾਰ ਨੂੰ ਕਿਉਂਕਿ ਮੈਂ ਹਰਿਆਣਾ ਤੋਂ ਆ ਇਹ ਚੇਤਾਵਨੀ ਵੀ ਦਿੰਨੇ ਆ ਵੀ ਤੁਹਾਡੇ ਤੋਂ ਚੱਲੀਆਂ ਹੋਈਆਂ ਗੋਲੀਆਂ ਦੇ ਨਾਲ ਸਾਡੇ ਪੰਜ ਕਿਸਾਨਾਂ ਦੀਆਂ ਅੱਖਾਂ ਗਈਆਂ 433 ਫੱਟੜ ਹੋਏ 4 ਕੰਤ ਸ਼ਹੀਦ ਹੋਇਆ ਤੇ ਸਾਡੇ ਤੇ ਹੀ ਟੌਰਚਰ ਕਰ ਰਹੇ ਸਾਡੇ ਬੱਚਾ ਨੂੰ ਜ਼ਹਿਰ ਚ ਡੱਕ ਰੱਖਿਆ ਇਹ ਬਰਦਾਸ਼ਤ ਨਹੀਂ ਹੋਊਗਾ 17 ਤੇ 18 ਤਰੀਕ ਨੂੰ ਜਿਹੜਾ ਸਾਡਾ ਘਰਾਵਿਆ ਹਮਾਲੇ ਦਾ ਉਹ ਜਿਹੜਾ ਐਸਪੀ ਦਫਤਰ ਦਾ ਪੂਰੇ ਉੱਤਰ ਭਾਰਤ ਤੋਂ ਪੂਰੇ ਦੋਨੋਂ ਫਰਮਾਂ ਵੱਲੋਂ ਐਸਕੇਮ ਨਾਨ ਪੋਲਿਟਿਕਲ ਤੇ ਕੇਐਮਐਮ ਵੱਲੋਂ ਪੂਰੇ ਤੰਦੇਈ ਨਾ ਕੀਤਾ ਜਾ ਰਿਹਾ ਤੇ ਅਗਰ ਫਿਰ ਵੀ ਉਹ ਨਹੀਂ ਛੱਡਦੇ ਤੇ ਹਰ ਤਰ੍ਹਾਂ ਦੀ ਅਨਸ਼ਕਾਵੀ ਘਟਨਾਵਾਂ ਦੀ ਜ਼ਿੰਮੇਵਾਰ ਹਰਿਆਣਾ ਦੀ ਭਾਜਪਾ ਸਰਕਾਰ ਹੋਵੇਗੀ। ਧੰਨਵਾਦ। ਇੱਕ ਅਨਾਉਂਸ ਕਰ ਦਿੰਦਾ। 10 ਦੇ ਨੰਬਰ 433 433 ਅ ਇੱਕ ਗੱਲ ਜਿਹੜੇ ਮੈਂ ਨਾ ਤੁਹਾਡੇ ਧਿਆਨ 'ਚ ਲਾਉਣ ਵਾਲੀ ਹੋ ਰਹੀ ਦੀ ਕਿ ਅਸੀਂ 12 ਜੁਲਾਈ ਦਾ ਜੋ ਪ੍ਰੋਗਰਾਮ ਉਲੀਕਿਆ ਗਿਆ ਸੀ ਡੀਸੀ ਬਠਿੰਡਾ ਦੇ ਘਰਾਓ ਦਾ ਉਹਨੂੰ ਅਸੀਂ ਦੋਨਾਂ ਫੋਰਮਾਂ ਨੇ ਵਿਚਾਰ ਕੇ ਫੈਸਲਾ ਲੈ ਲਿਆ ਹੈ ਤਾਂ ਹੀ ਅਸੀਂ ਤੁਹਾਡੇ ਤੱਕ ਆਉਣ 'ਚ ਵੀ ਲੇਟ ਹੋਏ ਹਾਂ ਥੋੜੇ ਜਿ ਕਿ ਅਸੀਂ ਵਿਚਾਰ ਕਰਦੇ ਸੀ ਆਪਸ ਵਿੱਚ ਬੈਠ ਕੇ ਚਰਚਾ ਕਰਕੇ ਫੈਸਲਾ ਲਿਆ ਕਿ ਉਹਨੂੰ ਅਸੀਂ ਪੋਸਟਪੋਨ ਕਰਦੇ ਹਾਂ ਔਰ ਨਾਲ ਦੀ ਨਾਲ ਜਿਸ ਤਰ੍ਹਾਂ ਹਰਿਆਣੇ ਤੋਂ ਸਾਡੇ ਵੀਰ ਲਖਵਿੰਦਰ ਨੇ ਗੱਲ ਕੀਤੀ ਹੈ ਕਿਉਂ ਜਿਹੜਾ ਪ੍ਰੋਗਰਾਮ ਹੈ ਸਾਡਾ ਹਰਿਆਣੇ ਵਾਲਾ ਉਹ 17 ਤੇ 18 ਦਾ ਅੰਮਾਲਾ ਦੇ ਐਸਪੀ ਦੇ ਦਫ਼ਤਰ ਦਾ ਘਰਾਓ ਉਹ ਜਾਰੀ ਹੈ